ਮੈਂ ਸਰਵਣ ਸਿੰਘ ਪੰਦੇੜ ਦੋਵਾਂ ਫੋਰਮਾਂ ਵੱਲੋਂ ਜਿਹੜਾ ਕੱਲ ਦਾ 2 ਘੰਟੇ ਦਾ ਰੇਲ ਰੁਕੂ ਅੰਦੋਲਨ ਆ ਵੱਧ ਤੋਂ ਵੱਧ ਕਿਸਾਨਾਂ ਮਜ਼ਦੂਰਾਂ ਮਤਾਵਾਂ ਪੈਣਾਂ ਨੂੰ ਅਪੀਲ ਕਰਦਾ ਕਿ ਲਗਭਗ 22 ਜ਼ਿਲ੍ਹਿਆਂ ਵਿੱਚ ਦੇਵੀ ਦਾਸਪੁਰਾ ਅੰਮ੍ਰਿਤਸਰ ਸਮੇਤ ਤੇ ਦੂਗਾ ਪੂਰੇ ਭਾਰਤ ਵਿੱਚ ਰੇਲ ਰੁਕੂ ਅੰਦੋਲਨ ਆ ਵੱਧ ਤੋਂ ਵੱਧ ਗਿਣਤੀ ਵਿੱਚ ਕੱਲ ਜਿਹੜਾ ਵਾ ਰੇਲਾਂ ਤੇ ਪਹੁੰਚਿਆ ਜਾਵੇ ਤੇ ਮੂੰਹ ਤੋੜ ਜਵਾਬ ਦਿੱਤਾ ਜਾਵੇ ਜਿਵੇਂ ਕੱਲ ਰਮਨਜੀਤ ਸਿੰਘ ਬਿੱਟੂ ਦਾ ਬਿਆਨ ਆਇਆ ਵੀ ਕਿਸਾਨ ਆਗੂਆਂ ਨੂੰ ਜਿਹੜੇ ਇਸ ਕੰਮਾਂ ਲਈ ਜ਼ਿੰਮੇਵਾਰ ਆ ਜਿਹੜੇ ਝੋਨੇ ਦੀ ਖਰੀਦ ਨਹੀਂ ਹੋ ਰਹੀ ਜਾਂ ਜੋ ਕਰਾਈਸਿਸ ਕਿਸਾਨੀ ਵਿੱਚ ਆ ਰਿਹਾ ਜਾਂ ਉਹਨਾਂ ਨੂੰ ਕੀ ਪਤਾ ਹੈਗਾ ਵੀ ਡੀਜ਼ਲ ਦੀਆਂ ਦਾ ਦੂਜੀਆਂ ਤਿੱਜੀਆਂ ਸਮੱਸਿਆਵਾਂ ਕਿਸਾਨਾਂ ਨੂੰ ਹੈਗੀਆਂ ਉਹ ਵਰਗ ਲਾਉਂਦੇ ਆ ਕਿਸਾਨਾਂ ਨੂੰ ਤਾਂ ਰਮਨਜੀਤ ਬਿੱਟੂ ਜੀ ਤੁਹਾਨੂੰ ਕਹਿਣਾ ਚਾਹੁੰਦੇ ਆ ਜੇ ਹੁੰਦੇ ਨਾ ਤੁਹਾਡੇ ਮਰੇ ਜੀਪ ਥੱਲੇ ਦੇ ਕੇ ਕਿਸੇ ਨੇ ਮਾਰੇ ਹੁੰਦੇ ਤਤੋਂ ਦੇ ਕਾਲਜੇ ਨੂੰ ਪੈਂਦਾ ਹੱਥ ਤੇ ਤੁਹਾਨੂੰ ਮਿਲਦਾ ਨਾ ਇਨਸਾਫ ਔਰ ਜਿਨ੍ਹਾਂ ਨੇ ਤੁਹਾਡੇ ਮਾਰੇ ਹੁੰਦੇ ਉਹਨਾਂ ਨੂੰ ਜ਼ਮਾਨਤਾ ਦੇ ਕੇ ਬਾਹਰ ਕਢਾਇਆ ਹੁੰਦਾ ਤਾਂ ਫਿਰ ਤੁਹਾਨੂੰ ਪੁੱਛਦੇ ਵੀ ਤੁਹਾਡੇ ਦਿਲ ਤੇ ਕੀ ਬੀਤਦੀ ਆ ਤੋਂ ਸ਼ਰਯਾਮ ਜਿਹੜੀ ਪਾ ਪਾ ਪਾਰਟੀ ਦੇ ਵਿੱਚ ਰਬਨੀਤ ਬਿੱਟੂ ਜੀ ਆ ਉਹਦੇ ਮੰਤਰੀ ਜਿਹੜੇ ਸਾਬਕਾ ਮੰਤਰੀ ਉਹਦੇ ਮੁੰਡੇ ਨੇ ਥਾਰ ਗੱਡੀ ਚੜਾਈ ਸਾਡੇ ਕਿਸਾਨਾਂ ਤੇ ਪੱਤਰਕਾਰ ਤੇ ਸ਼ਰਿਆਮ ਕਤਲ ਕੀਤਾ ਵਾ ਤੇ ਮੰਤਰੀ ਦੇ ਮੁੰਡੇ ਨੂੰ ਜ਼ਮਾਨਤ ਦੇ ਕੇ ਬਾਹਰ ਕਢਾਇਆ ਗਿਆ ਮੰਤਰੀ ਦੇ ਭਰਾ ਨੂੰ ਜਿਹੜਾ ਵਾ ਉਹ ਬਾਹਰ ਕਢਾਇਆ ਗਿਆ ਵਾ ਤੇ ਬਾਕੀਆਂ ਨੂੰ ਜ਼ਮਾਨਤਾਂ ਦੇਣ ਦੀ ਤਿਆਰੀ ਹੋ ਰਹੀ ਆ ਕਿ ਉਹਨਾਂ ਇਨਸਾਫ ਲਈ ਲੜੀਏ ਇਹਦੋਂ ਕਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ 2014 ਤੋਂ ਪਹਿਲੋਂ ਵਰ ਕਰਾਇਆ ਸਾਨੂੰ ਭਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ ਜਦੋਂ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀਗੇ ਹੋ ਏ ਵੀ ਕਿਹਾ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ ਸੀ 250 ਅਨਸਾਰ ਫਸਲਾਂ ਦੇ ਭਾਅ ਦੇਣੇ ਸੀ ਬਿੱਟੂ ਸਾਹਿਬ ਤੇ ਖੋਡੀ ਪਾਰਟੀ ਨੇ ਸੁਪਰੀਮ ਕੋਰਟ ਹਲਫਨਾਮਾ ਦਿੱਤਾ ਵੀ ਕਿ ਦੇ ਨਹੀਂ ਸਕਦੇ ਹੈਗੇ 2019 ਚ ਕਿਸਾਨਾਂ ਦੀ ਆਮਦਨ ਦੁਗਣੀ ਕਰਨ ਦਾ ਤੁਸੀਂ ਫੈਸਲਾ ਵਰਗ ਲਾਉਂਦੇ ਤਾਂ ਤੁਸੀਂ ਜੇ ਅਰ ਅਸੀਂ ਪਹਿਲੋਂ ਵੀ ਪ੍ਰੈਸ ਨੂੰ ਕਿਹਾ ਸੀ ਕਿ ਪਹਿਲੋਂ ਅਮਦ ਸ਼ਾਦੀ ਫਿਰ ਕੰਗਨਾਰ ਨਾਉਦੀ ਫਿਰ ਖੱਟੜ ਸਾਹਿਬ ਤੇ ਬਾਅਦ ਚ ਸੀਗਾ ਸੀ ਰਵਨੀਤ ਬਿੱਟੂ ਦਾ ਬਿਆਨ ਵੀ ਆਊਗਾ ਆ ਗਿਆ ਸਾਨੂੰ ਪਤਾ ਸੀ ਤੋਂ ਨਾਗਪੁਰ ਤੋਂ ਸਾਰੀ ਸਿਆਸਤ ਤੈ ਹੁੰਦੀ ਆ ਰਵਨੀਤ ਬਿੱਟੂ ਜੀ ਨੂੰ ਚੁਣਿਆ ਇਸ ਕਰਕੇ ਗਿਆ ਸੀ ਇੱਕ ਪੱਗ ਵਾਲਾ ਬੰਦਾ ਚਾਹੀਦਾ ਜਿਹੜਾ ਜਿਹੜਾ ਕੱਲ ਲਗਾਤਾਰ ਕਿਸਾਨ ਲੀਡਰਾਂ ਨੂੰ ਗਾਲ੍ਹਾਂ ਕੱਢਦਾ ਰਹੇ ਬਿੱਟੂ ਜੀ ਆਪਣੀ ਪਾਰਟੀ ਵੇਖ ਲਓ ਤੁਹਾਡੇ ਪ੍ਰਧਾਨ ਸਾਹਿਬ ਨਾਰਾਜ਼ ਹੋ ਕੇ ਬੈਠੇ ਆ ਜਦੋਂ ਤੁਸੀਂ ਮੰਤਰੀ ਬਣੇ ਜੇ ਉਦੋਂ ਦੀ ਸਾਰੀ ਭਾਜਪਾ ਨਾਰਾਜ਼ ਹੋ ਕੇ ਬੈਠੀ ਪਈ ਆ ਆਪਣੇ ਘਰ ਛਾਤੀ ਮਾਰ ਲਓ ਘਰ ਕੀ ਬੰਡਿਆ ਇਸ ਕਰਕੇ ਅਰ ਜਿਹੜੀ ਖਰੀਦ ਨਹੀਂ ਸ਼ੁਰੂ ਹੋਈ ਕੱਲ ਆੜਤੀ ਹੜਤਾਲ ਤੇ ਨੇ ਮਜ਼ਦੂਰ ਹੜਤਾਲ ਤੇ ਨੇ ਮਿਲਰਾਂ ਦਾ ਆਰਡਰ ਉਹਲਾ ਚੱਲ ਰਿਹਾ ਦੇਖੋ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਬਿੱਟੂ ਸਾਹਿਬ ਤੁਹਾਡੇ ਸਰਕਾਰ ਇਸ ਕੰਮ ਲਈ ਬਹੁਤ ਵੱਡੇ ਪੱਤਰ ਤੇ ਜ਼ਿੰਮੇਵਾਰ ਆ ਤੁਸੀਂ ਪੰਜਾਬ ਨਾ ਬਦਲੇ ਦੀ ਭਾਵਨਾ ਨਾਲ ਸਭ ਕੁਝ ਕਰ ਰਹੇ ਜੀ ਅਰ ਇਸ ਸਪਸ਼ਟ ਕਰਨਾ ਚਾਹੁੰਦੇ ਆ ਇਹ ਤਿੰਨੇ ਵਰਗ ਆੜਤੀ ਮਜ਼ਦੂਰ ਤੇ ਕਿਸਾਨਾਂ ਨੂੰ ਰਲ ਕੇ ਤਗੜਾ ਅੰਦੋਲਨ ਨਾ ਕਰਨਾ ਪੈ ਜਾਵੇ ਇਸ ਤੋਂ ਪਹਿਲਾਂ ਇਹ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ ਚਾਹੇ ਕੇਂਦਰ ਸਰਕਾਰ ਆ ਤੇ ਚਾਹੇ ਪੰਜਾਬ ਸਰਕਾਰ ਆ ਔਰ ਜਿਹੜੇ ਪਾਪ ਕਮਾਏ ਆ ਰਵਨੀਤ ਬਿੱਟੂ ਜੀ ਦੀ ਪਾਰਟੀ ਨੇ ਜਿਹੜੇ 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 ਸਾਡੇ ਖੂਨ ਨਾਲ ਹੱਥ ਰੰਗੇ ਨਾਲ ਸ਼ਹੀਦ ਸੁਭ ਕਰਨ ਦੀ ਸ਼ਹੀਦੀ ਨਾਲ ਔਰ ਜਿਵੇਂ 433 ਜ਼ਖਮੀ ਕੀਤੇ ਆ ਜਿਵੇਂ ਫਸਲ ਲਗਾਈ ਸੀ ਕਿੱਲਾਂ ਦੀ ਬਿੱਟੂ ਸਾਹਿਬ ਆ ਗਿਆ ਸਮਾ ਪੰਜ ਨੂੰ ਦੇ ਦੇਣਗੇ ਹਰਿਆਣੇ ਵਾਲੇ ਜਵਾਬ ਅਸੀਂ ਕਹਿੰਨੇ ਵੀ ਹੁਣ ਵੱਧ ਛੱਡ ਕੇ ਲੋਕ ਆਉਣਗੇ ਕੰਮ ਛੱਡ ਕੇ ਵੀ ਆਉਣਗੇ ਜਦੋਂ ਬਿੱਟੂ ਵਰਗੇ ਬੰਦੇ ਚੈਲੰਜ ਕਰਦੇ ਆ ਪੰਜਾਬੀਆਂ ਨੂੰ ਵੀ ਨਹੀਂ ਆਉਣਾ ਕੰਮ ਕਰਿਆ ਵੱਧ ਛੱਡ ਕੇ ਹੁੰਦੇ ਹਦਿਆ ਤੇ ਵੱਧ ਛੱਡ ਕੇ ਰੇਲ ਰੋਕੋ ਅੰਦੋਲਨ ਕੱਲ ਦਾ ਹੋਊਗਾ ਧੰਨਵਾਦ